ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਪਿੰਡ ਖਾਈ, ਜ਼ਿਲ੍ਹਾ ਮੋਗਾ,
ਤਹਿਸੀਲ ਨਿਹਾਲ ਸਿੰਘ ਵਾਲਾ।
ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਦੀਨਾ ਤੇ ਇਧਰਲੇ ਪਾਸੇ ਆ ਗਿਆ ਪੱਤੋ।
ਰੌਂਦਾ।
ਤੇ ਤੋਕੜ ਗੱਭਣ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਵੀਰੇ, ਕੋਕੇ ਵਰਗੀ, ਸਾਢੇ ਤਿੰਨ ਮਹੀਨਿਆਂ ਦੀ, ਨੌ ਕਿਲੋ ਦੁੱਧ ਆ। ਤੇ ਪਹਿਲਣੀ ਆ ਨਾ ਹਨਾ ਬਾਈ ਕੱਟੀ?
ਹਾਂ, ਪਹਿਲਾਂ।
ਨੰਬਰ ਬੋਲੀ ਮੜਾ ਕਿੰਨਾ ਤੇਰਾ?
ਇਕਿਆਸੀ ਅੱਠ ਚਾਲੀ ਇਕਾਹਠ ਨੌ ਸੌ ਪੰਜ।
ਠੀਕ ਆ, ਪਿੰਡ ਆ ਗਿਆ ਖਾਈ ਤੇ ਮੁੱਲ ਕਰਨਗੇ ਫੋਨ ਤੇ। ਤੋਰ ਕੇ ਦਿਖਾਈ ਮੜੀ ਜੀ ਬਾਈ, ਖੋਲ ਕੇ ਤੋਰੀ ਆ ਕਰ ਲਓ ਚੈੱਕ। ਤੋਕੜ ਗੱਭਣ ਦੀ ਮੰਗ ਤੁਸੀਂ ਵੀਰੇ ਇੰਨੀ ਕਰਦੇ ਹੋ, ਮੈਂ ਤਾਂ ਹੀ ਵੀਡੀਓ ਬਣਾ ਰਿਹਾ। ਪਿੰਡ ਖਾਈ ਆ ਗਿਆ, ਆਹ ਕਰ ਲਓ ਚੈੱਕ, ਪੂਰੀ ਵਧੀਆ ਪਹਿਲਣ ਕੱਟੀ, ਨੌ ਕਿਲੋ ਦੁੱਧ ਥੱਲਿਓਂ ਪੂਰੀ ਸਾਫ਼, ਪੂਰੇ ਥਣ ਲੇਵੇ ਦੀ ਓਕੇ। ਆਹ ਦੇਖੋ, ਕਰੋ ਚੈੱਕ, ਦੇਖੋ ਕਿੱਡਾ ਕੱਦ ਕਾਠ। ਮੋੜ ਕੇ ਲਿਆਈ ਵੀਰੇ। ਮਿਲਦੀ ਮੁਲਦੀ ਵਧੀਆ ਵੀਰੇ ਬੇਅੰਤ?
ਮਿਲਦੀ, ਮੈਂ ਕਹਿੰਦਾ ਚਾਰ ਟਾਈਮ ਜੋੜੇ ਅਗਲਾ ਜੀ।
ਠੀਕ ਆ, ਆਹ ਦੇਖੋ, ਕਰੋ ਚੈੱਕ, ਪੂਰੀ ਵਧੀਆ। ਆਹ ਦੇਖੋ ਜੀ, ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਮਗਰ ਆ ਗਿਆ ਬੱਚਾ ਤੇ ਮਹੀਨੇ ਡੇਢ ਮਹੀਨੇ ਮਗਰੋਂ ਹੀ ਬਣ ਗਈ ਲੱਗਦੀ ਹੈ ਨਾ ਇਹ ਤਾਂ।
ਹੂੰ ਹੂੰ ਹੂੰ।
ਬਾਹਲੇ ਵੱਡੇ ਕੱਦ ਕੱਢਦੀ, ਸੋਹਣੀ ਸੁਨੱਖੀ ਆ ਪੂਰੀ ਵੀਰੇ। ਤੇ ਕਰ ਲਿਓ ਬਾਈਆਂ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।